S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। Punjab ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ। ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਪਹਿਲਾਂ ਤਾਂ ਰਾਤ ਦੇ ਸਮੇਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਪਰ ਹੁਣ ਦਿਨ ਦਿਹਾੜੇ ਹੀ ਲੋਕਾਂ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ ਜਾ ਰਿਹਾ। ਅਜਿਹੇ ਦੇ ਵਿੱਚ ਮਾਮਲਾ ਤਾਜ਼ਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਸਕੀਮ ਨੰਬਰ ਤਿੰਨ ਦੇ ਵਿੱਚ ਇੱਕ ਮਹਿਲਾ ਦੇ ਨਾਲ ਲੁਟੇਰਿਆਂ ਦੇ ਵੱਲੋਂ ਲੁੱਟ ਖੋਹ ਦੀ ਵਾਰਦਾਤ ਕੀਤੀ ਜਾਂਦੀ ਹੈ। ਦਰਅਸਲ ਦੋ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ ਅਤੇ ਰਿਕਸ਼ੇ ਤੇ ਜਾ ਰਹੀ ਐਨ ਆਰ I ਔਰਤ ਰਾਜਵਿੰਦਰ ਕੌਰ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਨੇ, ਉਸ ਤੋਂ ਪਰਸ ਖੋਹ ਕੇ ਲੈ ਜਾਂਦੇ ਹਨ, ਜਿਸ ਤੋਂ ਬਾਅਦ ਲੜਕੀ ਹੇਠਾਂ ਡਿੱਗ ਪੈਂਦੀ ਹੈ ਤੇ ਜ਼ਖਮੀ ਹੋ ਜਾਂਦੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਵੀ ਕਰਵਾਇਆ ਜਾਂਦਾ। ਲੜਕੀ ਦੇ ਕਹਿਣ ਦੇ ਮੁਤਾਬਕ ਉਸ ਦੇ ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਦੀ ਇੰਡੀਅਨ ਕਰੰਸੀ ਅਤੇ ਇੱਕ ਲੱਖ ਰੁਪਏ ਦੇ ਕਰੀਬ ਉਸ ਦੀ ਵਿਦੇਸ਼ੀ ਕਰੰਸੀ ਸਮੇਤ ਜ਼ਰੂਰੀ ਦਸਤਾਵੇਜ਼ ਸਨ।
ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਚੱਲੇ ਸੀਗੇ ਇੱਥੇ ਪਲਾਹੀ ਗੇਟ ਅਤੇ ਇੱਧਰ ਸਿਵਲ ਹੋਸਪਿਟਲ ਵੱਲੋਂ ਆਏ ਆ ਅਤੇ ਰਿਕਸ਼ੇ ਜਾਂਦੇ ਸੀਗੇ। ਇੱਥੋਂ ਇੱਕ ਮੋਟਰਸਾਈਕਲ 'ਤੇ ਭਾਈ ਆਇਆ, ਉਹ ਪਰਸ ਖੋਹ ਕੇ ਲੈ ਗਿਆ।
ਤੇ ਕੀ ਸੀ ਪਰਸ ਦੇ ਵਿੱਚ?
ਪਰਸ ਦੇ ਵਿੱਚ ਪੈਸੇ ਸੀਗੇ।
ਕਿੰਨੇ ਕੁ?
ਪੰਜਾਹ ਹਜ਼ਾਰ ਰੁਪਈਆ ਅਤੇ ਬਾਕੀ ਉੱਧਰਲੇ ਪੈਸੇ ਸੀ ਅਤੇ ਡੋਕੂਮੈਂਟ ਆ ਮੇਰੇ ਉੱਧਰਲੇ।
ਕਿੰਨੇ ਕੁ ਦਾ ਕੁੱਲ ਨੁਕਸਾਨ ਹੋਇਆ ਤੁਹਾਡਾ?
ਲੱਖ ਡੇਢ ਲੱਖ ਦਾ ਹੋਊਗਾ।
ਲੱਖ ਦੇ ਤਾਂ ਉਹੀ ਸੀ, ਜ਼ੀਰੋ ਹੀ ਸੀਗੇ।
ਤੇ ਤੁਸੀਂ ਮਤਲਬ ਬਾਹਰੋਂ ਆਏ ਸੀ? ਬਾਹਰੋਂ ਕਿਹੜੀ ਕੰਟਰੀ ਤੋਂ ਆਏ?
ਇਟਲੀ ਤੋਂ।
ਹੈ?
ਇਟਲੀ ਤੋਂ।
ਇਟਲੀ ਤੋਂ ਆਏ। ਤੁਸੀਂ ਹੁਣ ਕਿਹੜੀ ਜਗ੍ਹਾ ਤੋਂ ਆਏ ਹੋ ਰਹੇ ਆ ਰਹੇ ਸੀ?
ਘਰੋਂ ਜਾਂਦੇ ਸੀ ਅਸੀਂ ਇੱਧਰ ਨੂੰ।
ਹੁਣ ਅਸੀਂ ਇੱਥੋਂ, ਅਹ, ਸਤਨਾਮਪੁਰੇ ਤੋਂ।
ਅੱਛਾ ਜੀ।
ਸਤਨਾਮਪੁਰੇ ਤੋਂ ਪਲਾਹੀ ਗੇਟ ਨੂੰ ਚੱਲੇ ਸੀਗੇ।
ਸਿਵਲ ਹਸਪਤਾਲ ਮਰੇ ਰਕਸ਼ਾ ਲਿਆ ਸੀ ਆ ਕੇ।
ਅੱਛਾ ਜੀ।
ਤੇ ਕੀ ਲੱਗਾ ਤੁਹਾਨੂੰ ਤੁਹਾਡਾ ਪਿੱਛੋਂ ਕੋਈ ਪਿੱਛਾ ਕਰ ਰਿਹਾ?
ਇੱਦਾਂ ਦਾ ਕੁਛ ਵੀ ਜਿੱਦਾਂ ਮਹਿਸੂਸ ਵੀ ਨਹੀਂ ਹੋਇਆ ਜਿੱਦਾਂ,
ਅਸੀਂ ਦੇਖਿਆ ਹੀ ਨਹੀਂ ਆਲਾ ਦੁਆਲਾ।
ਹੂੰ ਹੂੰ।
ਬਸ ਇੱਥੇ ਇੱਥੇ ਗਏ ਆ, ਮਾੜਾ ਜਿਹਾ ਨੇ ਹੌਲੀ ਕੀਤਾ ਮੋਟਰਸਾਈਕਲ, ਝਰੂਟੀ ਮਾਰੀ, ਨੱਠ ਗਿਆ, ਮੇਰੇ ਕੱਪੜੇ ਵੀ ਪਾੜ ਗਏ।
ਕਿੰਨੇ ਲੋਕ ਸੀ ਮੈਡਮ ਉਹ ਮੋਟਰਸਾਈਕਲ ਤੇ?
ਇੱਕ ਜਾਣਾ ਹੀ ਸੀਗਾ।
ਇੱਕ ਜਣਾ ਹੀ ਸੀ। ਇਹ ਸਰਦਾਰ ਸੀ ਕਿ ਮੋਨਾ ਸੀ ਸਿਰ ਤੋਂ?
ਹੈਗਾ ਸੀਗਾ, ਮੋਨਾ ਹੀ ਹੋਣਾ ਆ, ਉੱਤੇ ਸਿਰ ਤੇ ਉਹਨੇ ਜਿੱਦਾਂ ਪਟਕਾ ਜਿਹਾ ਲਿਆ ਸੀ ਪਿੰਕ ਕਲਰ ਦਾ।
ਮੈਮ, ਆਮ ਲੋਕੀ ਰੋਡ ਤੇ ਕਾਫੀ ਘੁੰਮਦੇ ਪਏ ਸੀ, ਕਿਸੇ ਨੇ ਕੋਈ ਹੈਲਪ?
ਅਸੀਂ ਸਾਡੇ ਗਲੇ ਦੁਖਣ ਲੱਗ ਪਏ ਆ, ਚੀਕਾਂ ਮਾਰਦਿਆਂ ਤੇ ਸਾਡੇ ਕੋਲ ਦੀ ਲੰਘ ਲੰਘ।
ਅਸੀਂ ਬਹੁਤ ਰੌਲਾ ਪਾਇਆ, ਮੇਰੇ ਮੁੰਡੇ ਨੇ ਨਾ ਚੀਕਾਂ, ਨਿੱਕਾ ਜਿਹਾ ਮੇਰਾ ਮੁੰਡਾ ਮੇਰੇ ਨਾਲ ਬੈਠਾ ਸੀਗਾ, ਚੀਕਾਂ ਮਾਰ ਮਾਰ ਕੇ ਉਹਨੇ ਮਤਲਬ ਅਸੀਂ ਸਾਡਾ ਗਲਾ ਸੁੱਕ ਗਿਆ ਉੱਥੋਂ ਐ ਕਰੀ ਗਏ, ਪਰ ਕਿਸੇ ਨੇ ਸਾਡਾ ਰੋਕਿਆ ਨਹੀਂ ਉਹਨਾਂ।
ਕੋਈ ਸੁਣਾਈ ਨਹੀਂ। ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਸਾਨੂੰ ਸਾਡੇ।
ਤੇ ਸਾਡਾ ਪਰਸ ਮਿਲ ਜਾਵੇ, ਸਾ ਮੇਰੇ ਡਾਕੂਮੈਂਟ ਮਿਲ ਜਾਣ, ਬਹੁਤ ਜ਼ਿਆਦਾ ਜ਼ਰੂਰੀ ਆ।
ਪਾਸਪੋਰਟ ਵਗੈਰਾ ਵੀ ਵਿੱਚ ਹੀ ਹੈ ਜੀ?
ਨਹੀਂ, ਪਾਸਪੋਰਟ ਨਹੀਂ, ਪਰਸੋਂ ਨੂੰ ਮੇਰੀ ਫਲਾਈਟ ਆ।
ਮੈਂ ਏਐਸਆਈ ਕੁਲਵਿੰਦਰ ਸਿੰਘ, ਡਿਊਟੀ ਅਫਸਰ ਥਾਣਾ ਸਿਟੀ ਫਗਵਾੜਾ ਤੈਨਾਤ ਹਾਂ ਜੀ। ਰਾਜਕੁਮਾਰੀ ਵਾਈਫ ਆਫ ਜਗਦੀਸ਼ ਰਾਮ, ਵਾਸੀ ਮਹੱਲਾ ਸਤਨਾਮਪੁਰਾ ਨੇ ਥਾਣੇ ਆਣ ਕੇ ਸਾਨੂੰ ਸੂਚਨਾ ਦਿੱਤੀ ਹੈ ਕਿ ਮੇਰੇ ਕੋ ਮੈਂ ਰਿਕਸ਼ੇ 'ਤੇ ਆ ਰਹੀ ਸੀ ਆਪਣੀ ਮਾਤਾ ਪ- ਦੇ ਨਾਲ ਅਤੇ ਮੈਂ ਬਾਹਰੋਂ ਆਈ ਹਾਂ ਇਟਲੀ ਤੋਂ ਅਤੇ ਸਿਵਲ ਹਸਪਤਾਲ ਤੋਂ ਦਵਾਈ ਲੈ ਕੇ ਮੈਂ ਹਰਗੋਬਿੰਦ ਨਗਰ ਥਾਣੀ ਲੰਘ ਕੇ ਸ਼ਹੀਦ ਭਗਤ ਸਿੰਘ ਥਾਣੀ ਲੰਘ ਕੇ ਆਪਣੇ ਘਰ ਨੂੰ ਜਾ ਰਹੀ ਸੀ ਕਿ ਇੱਕ ਨੌਜਵਾਨ ਮੂੰਹ ਬੱਧਾ ਸੀ ਜਿਹਨੇ ਉਹ ਸਪਲੈਂਡਰ ਸਿਲਵਰ ਰੰਗ ਮੋਟਰਸਾਈਕਲ 'ਤੇ ਆਇਆ ਅਤੇ ਮੇਰਾ ਪਰਸ ਖੋਹ ਕੇ ਭੱਜ ਗਿਆ।
ਉਹਨਾਂ ਨੇ ਦੱਸਿਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਸੀ ਉਹਦੇ ਵਿੱਚ?
ਉਹਨਾਂ ਨੇ ਦੱਸਿਆ ਜੀ ਪੰਜਾਹ ਹਜ਼ਾਰ ਕਰੰਸੀ ਨੋਟ ਭਾਰਤੀ ਸੀ, ਇੱਕ ਹਜ਼ਾਰ ਐਰੋ ਬਾਹਰ ਦੇ ਸੀ ਸਰ, ਅਤੇ ਕੋਈ ਡਾਕੂਮੈਂਟ ਸਨ ਸਰ।
ਹੂੰ ਹੂੰ।
ਅਸੀਂ ਮੌਕੇ 'ਤੇ ਸਰ ਇਹਨਾਂ ਦੇ ਨਾਲ ਆਏ ਹਾਂ ਜੀ। ਆਣ ਕੇ ਸਾਰੇ ਕੈਮਰੇ ਚੈੱਕ ਕਰ ਰਹੇ ਹਾਂ ਘਰਾਂ ਦੇ, ਕਿੱਧਰ ਨੂੰ ਗਏ ਜੀ। ਜੋ ਵੀ ਸਾਰੇ ਬਿਆਨ ਸਾਨੂੰ ਲਿਖਾਉਣਗੇ, ਉਹਨਾਂ ਦੇ ਬਿਆਨ ਦੇ ਆਧਾਰ 'ਤੇ ਅਸੀਂ ਕਾਰਵਾਈ ਕਰ ਦਿੰਦੇ।
ਖੈਰ, ਇੱਥੇ ਇਹ ਵੀ ਕਹਿਣਾ ਬਣਦਾ ਹੈ ਕਿ ਕਿਤੇ ਨਾ ਕਿਤੇ ਨਸ਼ਾ ਹੋਣ ਦੇ ਕਰਕੇ ਜਿਹੜੇ ਮੁੰਡੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਹਨ, ਉਹਨਾਂ ਨੂੰ ਲੁੱਟਾਂ ਖੋਹਾਂ ਕਰਨੀਆਂ ਪੈਂਦੀਆਂ ਅਤੇ ਪ੍ਰਸ਼ਾਸਨ ਦੀ ਵੀ ਵੱਡੀ ਲਾਪਰਵਾਹੀ ਸਾਹਮਣੇ ਆਉਂਦੀ ਹੈ, ਕਿਉਂਕਿ ਨਸ਼ੇ ਨੂੰ ਠੱਲ ਨਾ ਪੈਣ ਕਰਕੇ ਨੌਜਵਾਨੀ Punjab ਦੀ ਇਸ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ। S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।